ਅੱਜ ਦੇ ਦਿਨ ਬਾਬਾ ਬੰਦਾ ਸਿੰਘ ਬਹਾਦਰ ਅਤੇ ਉਹਨਾਂ ਦੇ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਅੱਜ ਇਸ ਦਾ ਪੂਰਾ ਇਤਿਹਾਸ ਤੁਹਾਡੇ ਰੂਬਰੂ ਕਰਾਂਗੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦਾ T V N R I programme ਇਤਿਹਾਸ ਤੇ ਤਵਾਰੀਖ ਵਿੱਚ ਤੁਹਾਡਾ ਸਵਾਗਤ ਹੈ। ਤਾਂ ਸੰਨ ਸਤਾਰਾਂ ਸੌ ਪੰਦਰਾਂ ਦੇ ਸ਼ੁਰੂ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਫਿਰ ਮੈਦਾਨ ਦੇ ਵਿੱਚ ਆ ਨਿੱਤਰੇ। ਉਹਨਾਂ ਨੇ ਕਲਾਨੌਰ, ਬਟਾਲਾ ਮੁੜ ਤੋਂ ਜਿੱਤ ਲਏ ਅਤੇ ਉੱਥੇ ਸਿੱਖ ਅਫਸਰ ਨਿਯਤ ਕਰ ਦਿੱਤੇ। ਜਦ ਬਾਦਸ਼ਾਹ ਫਰੁਖਸ਼ੀਅਰ ਨੂੰ ਸਿੱਖਾਂ ਦੀਆਂ ਇਹਨਾਂ ਜਿੱਤਾਂ ਦਾ ਪਤਾ ਲੱਗਿਆ ਤਾਂ ਉਹ ਲੋਹਾ ਲਾਖਾ ਹੋ ਉੱਠਿਆ। ਉਸ ਨੇ ਲਾਹੌਰ ਦੇ ਸੂਬੇ ਅਬਦੁਲ ਸਮਦ ਖਾਂ ਨੂੰ ਸਖਤ ਝਾੜ ਪਾਈ ਕਿ ਤੂੰ ਇੰਨੀ ਅਣਗਹਿਲੀ ਕਿਉਂ ਕੀਤੀ ਅਤੇ ਸਿੱਖਾਂ ਨੂੰ ਮੁੜ ਕਿਉਂ ਸਿਰ ਚੁੱਕਣ ਦਿੱਤਾ। ਨਾਲ ਹੀ ਉਸ ਨੇ ਮੁਗਲ ਤੇ ਹਿੰਦੂ ਅਹਿਲਕਾਰਾਂ ਤੇ ਰਾਜਿਆਂ ਤੇ ਹਾਕਮਾਂ ਨੂੰ ਹੁਕਮ ਦਿੱਤੇ ਕਿ ਆਪੋ ਆਪਣੇ ਬੰਦੇ ਆਦਿ ਲੈ ਕੇ ਸੂਬਾ ਲਾਹੌਰ ਦੀ ਫੌਜ ਦੀ ਸਹਾਇਤਾ ਕਰੋ। ਬਹੁਤ ਵੱਡੀ ਫੌਜ ਬਾਬਾ ਜੀ ਦੇ ਵਿਰੁੱਧ ਚੜ੍ਹੀ। ਕਾਂਗੜੇ ਦਾ ਕਟੋਚ ਰਾਜਾ ਅਤੇ ਜਸਰੋਟਾ ਦੇ ਰਾਜੇ ਧਰੁਵ ਦੇਵ ਦਾ ਪੁੱਤਰ ਹਰਦੇਵ ਵੀ ਆਪਣੀ ਸੈਨਾ ਸਮੇਤ ਸ਼ਾਹੀ ਫੌਜ ਵਿੱਚ ਆ ਰਲਿਆ। ਉਧਰ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਬਟਾਲਾ ਅਤੇ ਕਲਾਨੌਰ ਦੇ ਵਿਖਾਰਕੋਟ ਮਿਰਜ਼ਾ ਜਾਨ ਦੇ ਪਾਸ ਇੱਕ ਕੱਚੀ ਗੜ੍ਹੀ ਉਸਾਰਨੀ ਸ਼ੁਰੂ ਕੀਤੀ। ਉਹ ਅਜੇ ਵੀ ਕੱਚੀ ਹੀ ਸੀ ਕਿ ਸ਼ਾਹੀ ਫੌਜ ਆ ਜਿਹੜੀ ਉਹ ਨੇੜੇ ਆ ਪੁੱਜੀ। ਗੜ੍ਹੀ ਅਧੂਰੀ ਅਤੇ ਕਮਜ਼ੋਰ ਸੀ, ਵੈਰੀ ਦਲ ਦੀ ਗਿਣਤੀ ਬੇਉਤਕੀ ਸੀ। ਫਿਰ ਵੀ ਬਾਬਾ ਜੀ ਨੇ ਅਜਿਹੀ ਬਹਾਦਰੀ ਦੇ ਨਾਲ ਮੁਗਲ ਸੈਨਾ ਦਾ ਟਾਕਰਾ ਕੀਤਾ ਕਿ ਮੁਸਲਮਾਨ ਇਤਿਹਾਸਕਾਰ ਦੇ ਕਥਨ ਮੂਜਬ ਸ਼ਾਹੀ ਫੌਜ ਦਾ ਇੱਕ ਵੇਰ ਤਾਂ ਪੈਰ ਹੀ ਉਖੜ ਗਿਆ ਅਤੇ ਉਹ ਹਾਰ ਖਾ ਚੱਲੀ ਸੀ, ਪਰ ਵੈਰੀ ਦਲ ਦੀ ਬੇਉਤਕੀ ਗਿਣਤੀ ਦੇ ਸਾਹਮਣੇ ਅਜਿਹੀ ਕੱਚੀ ਗੜ੍ਹੀ ਵਿੱਚ ਬਹੁਤਾ ਚਿਰ ਅੜਨਾ ਅਸੰਭਵ ਸੀ। ਇਸ ਵਾਸਤੇ ਬਾਬਾ ਜੀ ਨੂੰ ਇਹ ਥਾਂ ਛੱਡਣੀ ਪਈ। ਉਹ ਕੱਟਾ ਵੱਢ ਕਰਦੇ ਹੋਏ ਗੁਰਦਾਸਪੁਰ ਵੱਲ ਨੂੰ ਹੋਏ ਅਤੇ ਗੁਰਦਾਸਪੁਰ ਤੋਂ ਚਾਰ ਕੁ ਮੀਲ ਪੱਛਮ ਵੱਲ ਪਿੰਡ ਗੁਰਦਾਸ ਨੰਗਲ ਵਿੱਚ ਭਾਈ ਦੁਨੀ ਚੰਦ ਦੇ ਹਾਤੇ ਵਿੱਚ ਜਾ ਠਹਿਰੇ। ਬਾਬਾ ਜੀ ਨੇ ਇਸ ਥਾਂ ਨੂੰ ਸ਼ਾਹੀ ਫੌਜ ਦੇ ਟਾਕਰੇ ਲਈ ਤਿਆਰ ਕਰਨਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਇਸ ਹਾਤੇ ਉਦਾਲੇ ਮੋਰਚੇ ਕਾਇਮ ਕੀਤੇ ਅਤੇ ਇੱਕ ਖਾਈ ਪੁੱਟੀ ਗਈ ਅਤੇ ਉਸ ਵਿੱਚ ਨੇੜੇ ਦੀ ਨਹਿਰ ਤੋਂ ਲਿਆ ਕੇ ਪਾਣੀ ਪਾਇਆ ਗਿਆ। ਇਸ ਤੋਂ ਬਾਹਰ ਖੋਬੇ ਜਾਂ ਚਿੱਕੜ ਵਾਲੀ ਥਾਂ ਬਣਾਈ ਗਈ ਤਾਂ ਜੋ ਵੈਰੀ ਛੇਤੀ ਅਗਾਂਹ ਨਾ ਵੱਧ ਸਕਣ।
ਸ਼ਾਹੀ ਫੌਜ ਨੇ ਅਪ੍ਰੈਲ ਸੰਨ ਸਤਾਰਾਂ ਸੌ ਪੰਦਰਾਂ ਵਿੱਚ ਗੁਰਦਾਸ ਨੰਗਲ ਨੂੰ ਆ ਘੇਰਿਆ। ਘੇਰਾ ਇੰਨਾ ਸਖਤ ਸੀ ਕਿ ਘਾਹ ਦਾ ਤੀਲਾ ਅਤੇ ਅਨਾਜ ਦਾ ਦਾਣਾ ਤੀਕ ਅੰਦਰ ਨਹੀਂ ਸੀ ਜਾਣ ਦਿੱਤਾ ਜਾਂਦਾ। ਇਤਬਾਰਨਾਮੇ ਦਾ ਲੇਖਕ ਮੁਹੰਮਦ ਕਾਸਿਮ ਏਕ ਇਸ ਮੌਕੇ ਤੇ ਹਾਜ਼ਰ ਸੀ। ਉਹ ਆਪਣੀ ਅੱਖੀਂ ਡਿੱਠੇ ਹਾਲ ਇਉਂ ਲਿਖਦਾ ਹੈ, ਸਿੱਖਾਂ ਦੀ ਬਹਾਦਰੀ ਤੇ ਦਲੇਰੀ ਦੇ ਕਾਰਨਾਮੇ ਹੈਰਾਨ ਕਰਨ ਵਾਲੇ ਸਨ। ਦਿਨ ਵਿੱਚ ਦੋ ਜਾਂ ਤਿੰਨ ਵੇਰ ਚਾਲੀ ਜਾਂ ਪੰਜਾਹ ਸਿੱਖ ਆਪਣੇ ਜਾਨਵਰਾਂ ਲਈ ਘਾਹ ਪੱਠਾ ਲੈਣ ਵਾਸਤੇ ਹਾਤੇ ਵਿੱਚੋਂ ਬਾਹਰ ਆਉਂਦੇ ਸਨ। ਜਦ ਮਿਲਵੀਆਂ ਸ਼ਾਹੀ ਫੌਜਾਂ ਉਹਨਾਂ ਦਾ ਟਾਕਰਾ ਕਰਨ ਲਈ ਜਾਂਦੀਆਂ ਤਾਂ ਉਹ ਤੀਰ, ਬੰਦੂਕਾਂ ਤੇ ਤਲਵਾਰਾਂ ਨਾਲ ਮੁਗਲਾਂ ਦਾ ਖਾਤਮਾ ਕਰਕੇ ਅਲੋਪ ਹੋ ਜਾਂਦੇ। ਇਹਨਾਂ ਲੋਕਾਂ ਤੋਂ ਸ਼ਾਹੀ ਫੌਜਾਂ ਅਜਿਹੀਆਂ ਭੈਭੀਤ ਹੋਈਆਂ ਕਿ ਉਹਨਾਂ ਦੇ ਆਗੂ ਬਾਬਾ ਬੰਦਾ ਸਿੰਘ ਜੀ ਬਹਾਦਰ ਦੇ ਜਾਦੂ ਵਾਲੇ ਕਾਰਨਾਮਿਆਂ ਤੋਂ ਅਜਿਹੀਆਂ ਡਰ ਗਈਆਂ ਕਿ ਉਹਨਾਂ ਦੇ ਸਰਦਾਰ ਅਰਦਾਸਾਂ ਕਰਨ ਲੱਗ ਪਏ ਕਿ ਅੱਲਾ ਕੋਈ ਅਜਿਹੀ ਵਿਧੀ ਬਣਾਵੇ ਕਿ ਬਾਬਾ ਬੰਦਾ ਸਿੰਘ ਬਹਾਦਰ ਬਚ ਕੇ ਨੱਸ ਜਾਣ। ਬਾਬਾ ਜੀ ਅਤੇ ਸਿੰਘ ਕੱਚੀ ਜਿਹੀ ਗੜ੍ਹੀ ਦੇ ਹਾਤੇ ਵਿੱਚ ਸਨ। ਬਾਹਰ ਬੇਉਤਕੀ ਫੌਜ ਘੇਰਾ ਕੱਤੀ ਪਾਈ ਖੜ੍ਹੀ ਸੀ ਅਤੇ ਤੋਪਾਂ ਦੇ ਗੋਲੇ ਵਰਾ ਰਹੀ ਸੀ। ਫਿਰ ਵੀ ਸਿੰਘ ਡਟੇ ਹੋਏ ਸਨ, ਬਾਹਰ ਆਉਂਦੇ ਸਨ ਅਤੇ ਖਾਣ ਪੀਣ ਦੀਆਂ ਸ਼ੈਆਂ ਵੀ ਲੁੱਟ ਕੇ ਲੈ ਜਾਂਦੇ ਸਨ। ਇਸ ਤਰ੍ਹਾਂ ਕਈ ਮਹੀਨੇ ਲੰਘ ਗਏ। ਅਬਦੁਲ ਸਮਦ ਖਾਨ ਨੂੰ ਹੋਰ ਤਾਂ ਕੁਝ ਸੁੱਝੇ ਔੜੇ ਨਾ ਅਤੇ ਨਾ ਹੀ ਹੋਰ ਕੁਝ ਉਸ ਤੋਂ ਸਰ ਹੀ ਆਵੇ। ਉਸ ਨੇ ਘੇਰਾ ਹੋਰ ਕਰੜਾ ਅਤੇ ਭੀੜਾ ਕਰਨਾ ਆਰੰਭਿਆ। ਉਸ ਨੇ ਹਜ਼ਾਰਾਂ ਆਦਮੀ ਲਾ ਕੇ ਰੁੱਖ ਵਢਾਏ ਅਤੇ ਹਜ਼ਾਰਾਂ ਹੀ ਊਠਾਂ ਉੱਤੇ ਛਾਪੇ ਢੁਆ ਕੇ ਹਾਤੇ ਦੇ ਉਦਾਲੇ ਬੀੜ ਦਿੱਤੇ ਤਾਂ ਕਿ ਸਿੱਖ ਬਾਹਰ ਨਾ ਨਿਕਲ ਸਕਣ। ਇਸ ਹਾਲਤ ਵਿੱਚ ਵੀ ਸਿੱਖਾਂ ਨੇ ਉਹ ਸੂਰਬੀਰਤਾ ਦਿਖਾਈ ਜਿਸ ਦੀ ਮਿਸਾਲ ਦੁਨੀਆ ਦੇ ਇਤਿਹਾਸ ਵਿੱਚ ਨਹੀਂ ਮਿਲਦੀ। ਘੇਰਾ ਇੰਨਾ ਸਖਤ ਤੇ ਭੀੜਾ ਹੋ ਗਿਆ ਕਿ ਤੁਰਕ ਹਾਤੇ ਦੇ ਦਰਵਾਜ਼ਿਆਂ ਤੀਕ ਅੱਪੜ ਗਏ। ਸਿੰਘਾਂ ਲਈ ਬਾਹਰ ਨਿਕਲਣਾ ਔਖਾ ਹੋ ਗਿਆ। ਕਿਲ੍ਹੇ ਵਿੱਚ ਆਟਾ ਮੁੱਕ ਗਿਆ। ਸਿੰਘ ਕਈ ਕਈ ਦਿਨ ਕੜਾਕੇ ਰਹਿਣ ਲੱਗ ਪਏ ਅਤੇ ਇਸ ਮੌਕੇ ਬਾਬਾ ਬਿਨੋਦ ਸਿੰਘ ਅਤੇ ਬਾਬਾ ਬੰਦਾ ਸਿੰਘ ਬਹਾਦਰ ਵਿੱਚ ਝਗੜਾ ਹੋ ਪਿਆ। ਬਾਬਾ ਬਿਨੋਦ ਸਿੰਘ ਦੀ ਸਲਾਹ ਸੀ ਕਿ ਗੜ੍ਹੀ ਛੱਡ ਦਿੱਤੀ ਜਾਵੇ ਅਤੇ ਕੱਟ ਵੱਢ ਕਰਕੇ ਵੈਰੀ ਦਲ ਵਿੱਚ ਦੀ ਨਿਕਲ ਜਾਇਆ ਜਾਵੇ, ਪਰ ਬਾਬਾ ਬੰਦਾ ਸਿੰਘ ਬਹਾਦਰ ਗੜ੍ਹੀ ਖਾਲੀ ਕਰਕੇ ਜਾਣ ਦੇ ਹੱਕ ਵਿੱਚ ਨਹੀਂ ਸਨ। ਝਗੜਾ ਚੋਖਾ ਵੱਧ ਗਿਆ। ਬਾਬਾ ਬਿਨੋਦ ਸਿੰਘ ਦੇ ਪੁੱਤਰ ਕਾਹਨ ਸਿੰਘ ਨੇ ਵਿੱਚ ਪੈ ਕੇ ਫੈਸਲਾ ਕਰਵਾਇਆ ਅਤੇ ਇਹ ਤਜਵੀਜ਼ ਕੀਤੀ ਕਿ ਦੋਹਾਂ ਵਿੱਚੋਂ ਇੱਕ ਜਣਾ ਗੜ੍ਹੀ ਵਿੱਚੋਂ ਚਲਿਆ ਜਾਵੇ। ਬਾਬਾ ਬਿਨੋਦ ਸਿੰਘ ਨੇ ਇਹ ਸੁਝਾਅ ਮੰਨ ਲਿਆ। ਉਹ ਘੋੜੇ ਤੇ ਚੜ੍ਹ ਕੇ ਹਾਤੇ ਵਿੱਚੋਂ ਨਿਕਲੇ ਅਤੇ ਕਟਾ ਵੱਢ ਕਰਦੇ ਹੋਏ ਪਲ ਦੇ ਪਲ ਵਿੱਚ ਵੈਰੀਆਂ ਦੇ ਘੇਰੇ ਵਿੱਚੋਂ ਬਾਹਰ ਨਿਕਲ ਗਏ। ਗੜ੍ਹੀ ਅੰਦਰਲਾ ਮਤਭੇਦ ਜਾਂ ਝਗੜਾ ਤਾਂ ਮੁੱਕ ਗਿਆ, ਪਰ ਅੰਦਰ ਹਾਲਤ ਅਜਿਹੀ ਸੀ ਕਿ ਦਿਨੋਂ ਦਿਨ ਵਿਗੜਦੀ ਜਾਂਦੀ ਸੀ। ਅੰਨ ਦਾਣਾ ਮੁੱਕ ਜਾਣ ਤੇ ਘੋੜਿਆਂ, ਖੋਤਿਆਂ ਅਤੇ ਹੋਰ ਪਸ਼ੂਆਂ ਦਾ ਮਾਂਸ ਖਾਧਾ ਗਿਆ। ਜਦ ਬਾਲਣ ਵੀ ਨਾ ਰਿਹਾ ਤਾਂ ਸਿੰਘਾਂ ਨੇ ਇਹ ਮਾਂਸ ਕੱਚਾ ਹੀ ਖਾਣਾ ਸ਼ੁਰੂ ਕਰ ਦਿੱਤਾ। ਅਨੇਕਾਂ ਹੀ ਭੁੱਖ ਅਤੇ ਮਰੋੜਾਂ ਦੇ ਕਾਰਨ ਮਰ ਗਏ। ਘਾਹ, ਰੁੱਖਾਂ ਦੇ ਪੱਤੇ ਅਤੇ ਰੁੱਖਾਂ ਦੀ ਛਿੱਲ ਵੀ ਖਾਧੀ ਗਈ। ਜਾਨਵਰਾਂ ਦੀਆਂ ਹੱਡੀਆਂ ਪੀਹ ਪੀਹ ਕੇ ਖਾਧੀਆਂ ਗਈਆਂ। ਖਾਫੀ ਖਾਂ ਵੀ ਇੱਥੋਂ ਤੀਕ ਕਹਿੰਦਾ ਹੈ ਕਿ ਕਈਆਂ ਨੇ ਆਪਣੇ ਪੱਟਾਂ ਨਾਲੋਂ ਮਾਂਸ ਵੱਢ ਵੱਢ ਕੇ ਖਾਧਾ। ਇੱਕ ਹੋਰ ਮੁਸਲਮਾਨ ਇਤਿਹਾਸਕਾਰ ਕਾਮਵਰ ਖਾਂ ਲਿਖਦਾ ਹੈ, ਇਸ ਸਭ ਕਾਸੇ ਦੇ ਹੁੰਦਿਆਂ ਵੀ ਸਿੱਖ ਆਗੂ ਅਤੇ ਉਸ ਦੇ ਸਾਥੀ ਪੂਰੇ ਅੱਠ ਮਹੀਨੇ ਉਸ ਸਾਰੀ ਫੌਜ ਦੀ ਤਾਕਤ ਦਾ ਟਾਕਰਾ ਕਰਦੇ ਰਹੇ ਜਿਹੜੀ ਮੁਗਲ ਬਾਦਸ਼ਾਹੀ ਨੇ ਇਕੱਠੀ ਕੀਤੀ ਸੀ। ਪਰ ਇੱਕ ਅਣਬਰੋਬਰੀ ਲੜਾਈ ਕਿੰਨਾ ਕੁ ਚਿਰ ਜਾਰੀ ਰੱਖੀ ਜਾ ਸਕਦੀ ਸੀ? ਸਿੰਘ ਸੂਰਬੀਰ ਭੁੱਖ ਅਤੇ ਖੇਚਲ ਦੇ ਕਾਰਨ ਪਿੰਜਰ ਬਣ ਚੁੱਕੇ ਸਨ। ਬਹਿਣਾ ਉੱਠਣਾ ਵੀ ਔਖਾ ਹੋ ਗਿਆ ਸੀ। ਬੰਦੂਕਾਂ ਚੁੱਕਣ ਜਾਂ ਤਲਵਾਰਾਂ ਵਾਹੁਣ ਜੋਗੀ ਸਰੀਰਕ ਸੱਤਿਆ ਵੀ ਕਿਸੇ ਕਿਸੇ ਵਿੱਚ ਹੀ ਰਹਿ ਗਈ ਸੀ। ਗੜ੍ਹੀ ਵਿਚਲੇ ਅੱਠ ਹਜ਼ਾਰ ਸਿੰਘ ਸ਼ਹੀਦ ਹੋ ਚੁੱਕੇ ਸਨ, ਬਾਕੀ ਦੇ ਕੇਵਲ ਪਿੰਜਰ ਹੀ ਰਹਿ ਗਏ ਸਨ। ਅਜਿਹੀ ਹਾਲਤ ਵਿੱਚ ਅਣਗਿਣਤ ਸ਼ਾਹੀ ਫੌਜ ਦਾ ਟਾਕਰਾ ਕਰਨਾ ਅਸੰਭਵ ਹੋ ਗਿਆ। ਅੱਠਾਂ ਮਹੀਨਿਆਂ ਦੇ ਘੇਰੇ ਮਗਰੋਂ ਸੱਤ ਦਸੰਬਰ ਸਤਾਰਾਂ ਸੌ ਪੰਦਰਾਂ ਨੂੰ ਮੁਗਲ ਫੌਜ ਗੜ੍ਹੀ ਦੇ ਦਰਵਾਜ਼ੇ ਭੰਨ ਕੇ ਅੰਦਰ ਜਾ ਵੜੀ। ਬਾਬਾ ਬੰਦਾ ਸਿੰਘ ਬਹਾਦਰ ਅਤੇ ਉਹਨਾਂ ਦੇ ਭੁੱਖ ਨਾਲ ਨਿਰਬਲ ਹੋ ਚੁੱਕੇ ਸਾਥੀ ਕੈਦ ਕਰ ਲਏ ਗਏ। ਦੋ ਤਿੰਨ ਸੌ ਸਿੱਖਾਂ ਦੇ ਹੱਥ ਪੈਰ ਜੂੜ ਕੇ ਉਹਨਾਂ ਨੂੰ ਮੁਗਲ ਬਹਾਦਰਾਂ ਦੇ ਹਵਾਲੇ ਕਰ ਦਿੱਤਾ ਗਿਆ, ਜਿਨ੍ਹਾਂ ਨੇ ਬੜੀ ਵਹਿਸ਼ੀਆਨਾ ਤਰੀਕੇ ਨਾਲ ਉਹਨਾਂ ਦੇ ਜੂੜੇ ਨਰੜੇ ਅਤੇ ਸਿੱਖਾਂ ਦੇ ਸੀਸ ਵੱਢ ਦਿੱਤੇ। ਸ਼ਹੀਦ ਹੋ ਚੁੱਕੇ ਸਿੱਖਾਂ ਦੇ ਪੇਟ ਚਾਕ ਕੀਤੇ ਗਏ, ਕਿਉਂਕਿ ਮੁਗਲਾਂ ਦਾ ਖਿਆਲ ਸੀ ਕਿ ਉਹਨਾਂ ਸਿੱਖ ਸ਼ਹੀਦਾਂ ਨੇ ਸੋਨੇ ਦੀਆਂ ਮੋਹਰਾਂ ਆਦਿ ਲੰਘਾਈਆਂ ਹੋਈਆਂ ਸਨ। ਸ਼ਹੀਦ ਹੋਏ ਸਿੱਖਾਂ ਦੇ ਸੀਸ ਕੱਟ ਕੇ ਨੇਜਿਆਂ ਬਰਛਿਆਂ ਉੱਪਰ ਟੰਗੇ ਗਏ। ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸੁਪਤਨੀ ਅਤੇ ਉਹਨਾਂ ਦੇ ਤਿੰਨ ਵਰਿਆਂ ਦੇ ਪੁੱਤਰ ਸ਼੍ਰੀ ਅਜੇ ਸਿੰਘ ਨੂੰ ਵੀ ਫੜਿਆ ਗਿਆ। ਤਾਂ ਅੱਗੇ ਇਤਿਹਾਸ ਦੇ ਵਿੱਚ ਜ਼ਿਕਰ ਕਰਾਂਗੇ ਕਿ ਕਿਸ ਪ੍ਰਕਾਰ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹਾਦਤ ਹੋਈ। ਤਾਂ ਅੱਜ ਦਾ ਇਤਿਹਾਸ ਉਹਨਾਂ ਦੀ ਗ੍ਰਿਫਤਾਰੀ ਦੇ ਨਾਲ ਜੁੜਿਆ ਹੋਇਆ ਸੀ। ਤਾਂ ਦੇਖੋ ਕਿ ਕਿਸ ਪ੍ਰਕਾਰ ਅੱਠਾਂ ਮਹੀਨਿਆਂ ਤੱਕ ਮੁਗਲ ਫੌਜ ਦਾ ਟਾਕਰਾ ਸਿੰਘਾਂ ਵੱਲੋਂ ਕੀਤਾ ਗਿਆ। ਖਾਣ ਪੀਣ ਨੂੰ ਕੁਝ ਨਾ ਬਚਿਆ। ਫੌਜ ਦਾ ਘੇਰਾ ਬਹੁਤ ਭਾਰੀ ਸੀ, ਫਿਰ ਵੀ ਸਿੰਘ ਨੇ ਜਿਹੜੇ ਉਹ ਕਰੜੇ ਹੋ ਕੇ ਇਸ ਫੌਜ ਦਾ ਮੁਕਾਬਲਾ ਕਰਦੇ ਰਹੇ ਅਤੇ ਬਾਅਦ ਦੇ ਵਿੱਚ ਕਿਲ੍ਹੇ ਦਾ ਦਰਵਾਜ਼ਾ ਹੈ ਜਿਹੜਾ ਉਹ ਮੁਗਲ ਫੌਜਾਂ ਵੱਲੋਂ ਤੋੜ ਦਿੱਤਾ ਜਾਂਦਾ ਹੈ। ਤਾਂ ਕੱਲ੍ਹ ਫਿਰ ਤੋਂ ਹਾਜ਼ਰ ਹੋਵਾਂਗੇ ਇਤਿਹਾਸ ਤੇ ਤਵਾਰੀਖ ਦਾ ਇੱਕ ਹੋਰ ਐਪੀਸੋਡ ਲੈ ਕੇ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਧੰਨਵਾਦ।